ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਸੰਤ ਹੰਢੋਲ ਮਹੱਲਾ ਚੌਥਾ। ਮਨ ਖਿਨ ਖਿਨ ਭਰਮ ਭਰਮ ਬਹੁ ਧਾਵੈ, ਤਿਲ ਘਰ ਨੀ ਵਾਸਾ ਪਾਈਐ। ਗੁਰ ਅੰਕਸ ਸ਼ਬਦ ਦਾਰੂ ਸਿਰ ਧਾਰਿਓ, ਘਰ ਮੰਦਰ ਆਣ ਵਸਾਈਐ। ਗੋਬਿੰਦ ਜੀਓ ਸਤ ਸੰਗਤ ਮੇਲ ਹਰ ਧਿਆਈਐ। ਹਉਮੈ ਰੋਗ ਗਿਆ ਸੁਖ ਪਾਇਆ, ਹਰ ਸਹਿਜ ਸਮਾਧ ਲਗਾਈਐ। ਰਹਾਉ। ਘਰ ਰਤਨ ਲਾਲ ਬੋ ਮਾਣਕ ਲਾਦੇ, ਮਨ ਭਰਮਿਆ ਲਹਿ ਨ ਸਕਾਈਐ। ਜਿਉ ਓਢਾ ਕੂਪ ਗੁਹਜ ਖਿਨ ਕਾਢੈ, ਤਿਉ ਸਤਿਗੁਰ ਵਸਤ ਲਹਾਈਐ। ਜਿਨ ਐਸਾ ਸਤਿਗੁਰ ਸਾਧ ਨ ਪਾਇਆ, ਤੇ ਧ੍ਰਿਗ ਧ੍ਰਿਗ ਨਰ ਜੀਵਾਈਐ। ਜਨਮ ਪਦਾਰਥ ਪੁੰਨ ਫਲ ਪਾਇਆ, ਕੌਡੀ ਬਦਲੈ ਜਾਈਐ। ਮਧਸੂਦਨ ਹਰ ਧਾਰ ਪ੍ਰਭ ਕਿਰਪਾ ਕਰ ਕਿਰਪਾ ਗੁਰੂ ਮਿਲਾਈਐ। ਜਨ ਨਾਨਕ ਨਿਰਬਾਣ ਪਦ ਪਾਇਆ, ਮਿਲ ਸਾਧੂ ਹਰ ਗੁਣ ਗਾਈਐ। ਬਸੰਤ ਹੰਢੋਲ ਮਹੱਲਾ ਚੌਥਾ। ਆਵਣ ਜਾਣ ਭਇਆ ਦੁਖ ਵਿਖਿਆ, ਦੇਹ ਮਨਮੁਖ ਸੁੰਝੀ ਸੁੰਝ। RAM ਨਾਮ ਖਿਨ ਪਲ ਨੀ ਚੇਤਿਆ, ਜਮ ਪਕਰੇ ਕਾਲ ਸਲੋਈਆਂ। ਗੋਬਿੰਦ ਜੀਉ ਬਿਖ ਹਉਮੈ ਮਮਤਾ ਮੋਈਆਂ। ਸਤ ਸੰਗਤ ਗੁਰ ਕੀ ਹਰ ਪਿਆਰੀ, ਮਿਲ ਸੰਗਤ ਹਰ ਰਸ ਭੁੰਝ। ਰਹਾਉ। ਸਤ ਸੰਗਤ ਸਾਧ ਦਇਆ ਕਰ ਮੇਲੋ, ਸਰਣਾਗਤ ਸਾਧੂ ਪੁੰਝ। ਹਮ ਡੁਬਦੇ ਪਾਥਰ ਕਾਢ ਲਿਓ ਪ੍ਰਭ, ਤੁਮ ਦੀਨ ਦਿਆਲ ਦੁਖ ਭਾਈਆਂ। ਹਰ ਉਸਤਤ ਧਾਰੋ ਹਿਰਦੈ ਅੰਤਰ ਸੁਆਮੀ, ਸਤ ਸੰਗਤ ਮਿਲ ਬੁੱਧ ਲੋਈਆਂ। ਜਨ ਕੇ ਪੂਰ ਮਨੋਰਥ ਹਰ ਪ੍ਰਭ, ਹਰ ਨਾਮ ਦੇਵੋ ਹਰ ਲੋਈਆਂ। ਜਨ ਨਾਨਕ ਮਨ ਤਨ ਅਨੰਦ ਭਇਆ ਹੈ, ਗੁਰ ਮੰਤਰ ਦਿਓ ਹਰ ਭੁੰਝ। ਬਸੰਤ ਮਹੱਲਾ ਪੰਜਵਾਂ। ਘਰ ਪਹਿਲਾ ਦੋ ਤੁਕੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਸੇਵੋ ਕਰ ਨਮਸਕਾਰ, ਆਜ ਹਮਾਰੈ ਮੰਗਲ ਚਾਰ। ਆਜ ਹਮਾਰੈ ਮਹਾਨੰਦ, ਚਿੰਤ ਲੱਥੀ ਭੇਟੇ ਗੋਬਿੰਦ। ਆਜ ਹਮਾਰੈ ਗ੍ਰਹਿ ਬਸੰਤ, ਗੁਣ ਗਾਏ ਪ੍ਰਭ ਤੁਮ ਬੇਅੰਤ। ਰਹਾਉ। ਆਜ ਹਮਾਰੈ ਬਨੇ ਫਾਗ, ਪ੍ਰਭ ਸੰਗੀ ਮਿਲ ਖੇਲਨ ਲਾਗ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤਿ ਲਾਲ ਦੇਵ। ਮਨ ਤਨ ਮੋਲਿਓ ਅਤਿ ਅਨੂਪ, ਸੂਕੈ ਨਾਹੀ ਛਾਵ ਧੂਪ। ਸਗਲੀ ਰੂਤੀ ਹਰਿਆ ਹੋਏ, ਸਦ ਬਸੰਤ ਗੁਰ ਮਿਲੇ ਦੇਵ। ਬਿਰਖ ਜਮਿਓ ਹੈ ਪਾਰਜਾਤ, ਫੂਲ ਲਗੇ ਫਲ ਰਤਨ ਭਾਂਤ। ਤ੍ਰਿਪਤ ਘਾਨੇ ਹਰ ਗੁਣਹਿ ਗਾਏ, ਜਨ ਨਾਨਕ ਹਰ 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 ਧਿਆਏ। ਬਸੰਤ ਮਹੱਲਾ ਪੰਜਵਾਂ। ਹਟਵਾਣੀ ਧਨ ਮਾਲ ਹਾਟ ਕੀਤ, ਜੁਆਰੀ ਜੂਏ ਮਹਿ ਚੀਤ। ਅਮਲੀ ਜੀਵੈ ਅਮਲ ਖਾਏ, ਤਿਉ ਹਰ ਜਨ ਜੀਵੈ ਹਰ ਧਿਆਏ। ਆਪਣੇ ਰੰਗ ਸਭ ਕੋ ਰਚੈ, ਜਿਤ ਪ੍ਰਭ ਲਾਇਆ ਤਿਤ ਤਿਤ ਲੱਗੈ। ਰਹਾਉ। ਮੇਘ ਸਮੈ ਮੋਰ ਨਿਰਤਕਾਰ, ਚੰਦ ਦੇਖ ਬਿਗਸੈ ਕਉ ਲਾਰ। ਮਾਤਾ ਬਾਰਕ ਦੇਖ ਆਨੰਦ, ਤਿਉ ਹਰ ਜਨ ਜੀਵੈ ਜਪ ਗੋਬਿੰਦ।
ਸਿੰਘ ਰੁਚੈ ਸਦ ਭੋਜਨ ਮਾਸ, ਰਣ ਦੇਖ ਸੂਰੇ ਚਿਤ ਉਲਾਸ। ਕਿਰਪਨ ਕੋ ਅਤਿ ਧਨ ਪਿਆਰ, ਹਰ ਜਨ ਕੋ ਹਰ ਹਰ ਆਧਾਰ। ਸਰਬ ਰੰਗ ਇਕ ਰੰਗ ਮਾਹੇ, ਸਰਬ ਸੁਖਾ ਸੁਖ ਹਰਿ ਕੈ ਨਾਏ। ਤਿਸੈ ਪ੍ਰਭ ਤਿਹੁ ਨਿਦਾਨ, ਨਾਨਕ ਗੁਰ ਜਿਸ ਕਰੇ ਦਾਨ। ਬਸੰਤ ਮਹੱਲਾ ਪੰਜਵਾਂ। ਤਿਸ ਬਸੰਤ ਜਿਸ ਪ੍ਰਭ ਕਿਰਪਾਲ, ਤਿਸ ਬਸੰਤ ਜਿਸ ਗੁਰ ਦਿਆਲ। ਮੰਗਲ ਤਿਸ ਕੈ ਜਿਸ ਏਕ ਕਾਮ, ਤਿਸ ਸਦ ਬਸੰਤ ਜਿਸ ਹਿਰਦੈ ਨਾਮ। ਗ੍ਰਹਿ ਤਾ ਕੇ ਬਸੰਤ ਗਨੀ, ਜਾ ਕੈ ਕੀਰਤਨ ਹਰ ਧੁਨੀ। ਰਹਾਉ। ਪ੍ਰੀਤ ਪਾਰਬ੍ਰਹਮ ਮੌਲ ਮਨਾ, ਗਿਆਨ ਕਮਾਈਐ ਪੂਛ ਜਨਾ। ਸੋ ਤਪਸੀ ਜਿਸ ਸਾਧ ਸੰਗ, ਸਦ ਧਿਆਨੀ ਜਿਸ ਗੁਰਹਿ ਰੰਗ। ਸੇ ਨਿਰਭਉ ਜਿਨ ਭਉ ਪਿਆ, ਸੋ ਸੁਖੀਆ ਜਿਸ ਭਰਮ ਗਿਆ। ਸੋ ਏਕਾਂਤੀ ਜਿਸ ਹਿਰਦਾ ਥਾਏ, ਸੋਈ ਨਿਹਚਲ ਸਾਚ ਠਾਏ। ਏਕਾ ਖੋਜੈ ਏਕ ਪ੍ਰੀਤ, ਦਰਸ਼ਨ ਪਰਸਨ ਹੀਤ ਚੀਤ। ਹਰ ਰੰਗ ਰੰਗਾ ਸਹਿਜ ਮਾਣ, ਨਾਨਕ ਦਾਸ ਤਿਸ ਜਨ ਕੁਰਬਾਨ। ਹਰ ਰੰਗ ਰੰਗਾ ਸਹਿਜ ਮਾਣ, ਨਾਨਕ ਦਾਸ ਤਿਸ ਜਨ ਕੁਰਬਾਨ। ਗੁਰੂ ਪਿਆਰਿਓ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।